ਜਤੂ ਜੀ ਉਹ ਮਰੀ ਭੈਣਾ ਵਰਗੀ ਆਪਦੀ ਦੀ ਵਰਗੀ ਵੀ ਸਾਡੀ ਹੈਂ ਦੀਦੀ ਵਰਗੀ ਗਲਤੀ ਹੋ ਗਈ ਸਾਥੀ ਬਹੁਤ ਡੀਪ ਕਿਹੜੇ ਤੇ ਤੁਸੀਂ ਆ ਬੀਏ ਚ ਵਰਦਾਂ ਜੀ ਕਿੱਥੇ ਸਕੇੜੇ ਕਾਲਜ ਜੀ ਖੋ ਕੇ ਕੀ ਕਰਨਾ ਸੀ ਸਮਾਨ ਤੁਸੀਂ ਇਹਦੇ ਇਕੱਲੇ ਕੈਪਸੂਲ ਖਾਣੇ ਸਾਰਾ ਨੇਚਰ ਕੈਪਸੂਲ ਖਾਣੇ ਆ ਕਿਹਦੀ ਨਾਮ ਹੈ ਤੇਰਾ ਮੇਰੋਂ ਸਹੇਬਰੀ ਸਿੰਘ ਜੀ ਹੈ ਸਹੇਬਰੀ ਸਿੰਘ ਜੀ ਇਹ ਕਿੰਨੇ ਚਿਰ ਤੋਂ ਤੁਸੀਂ ਇਹ ਜੀ ਲੁੱਟਾ ਖੋ ਕਰਦੇ ਹੋ ਇਹ ਤੇ ਕੀ ਵਚਾਈ ਕੀਤੀ ਤੇ ਪੜਨਾ ਹੁੰਨੇ ਨਹੀਂ ਸਾਰਾ ਕੀ ਸੋਚ ਕੇ ਕੀਤੀ ਘਰੇ ਇਸ ਤੇ ਕੀਤੀ ਸੀ ਬਸ ਗਲਤੀ ਹੋ ਗਈ ਸਾਥ ਜੀ ਉਹ ਮਰੀ ਭੈਣਾ ਵਰਗੀ ਆਲਦੀ ਦੀ ਵਰਗੀ ਮੇ ਸਾਡੀ ਹੈ ਦੀਦੀ ਵਰਗੀ ਗਲਤੀ ਹੋ ਗਈ ਸਾਥ ਜੀ ਬਹੁਤ ਜੀ ਕਿ ਪੜਦੇ ਤੁਸੀਂ ਆ ਤੁਹਾਨੂੰ ਦੇਖਿਆ ਨਹੀਂ ਕਿ ਜਿੰਨੇ ਪੜ੍ਹੇ ਜਦੋਂ ਛੁੱਟ ਕੇ ਗਏ ਸੀ ਹਾਂਜੀ ਸਰ ਕਿਹੜੀ ਕਲਾਸ ਪੜਦੇ ਹੋ ਉਹ ਚ ਬੰਦਾ ਜੀ ਹੈ ਬੀਏ ਚ ਪੜਦਾ ਜੀ ਕਿੱਥੇ ਸਗੇੜੇ ਕਾਲਜ ਜੀ ਹੋ ਕੇ ਕੀ ਕਰਨਾ ਸੀ ਸਮਾਂ ਤੁਸੀਂ ਇਹਦੇ ਇਕੱਲੇ ਕੈਪਸੂਲ ਖਾਣਾ ਸਾਰਾ ਤਾਂ ਹੁਣ ਅੱਗੇ ਤੋਂ ਇਹੋ ਜਿਹਾ ਕੁਝ ਕਰੋਗੇ ਨਾ ਜ਼ਰਾ ਇਹਦੀ ਗਲਤੀ ਵੀ ਵਿਦਵਾਨ ਨਿਕਾ ਦੇ ਰਿਹਾ ਤੁਸੀਂ ਕੈਪਸੂਲ ਕਿੱਥੋਂ ਮਿਲਦੇ ਸੋਨੇ ਚਰ ਕੈਪਸੂਲ ਖਾਨੇ ਕਿੱਥੋਂ ਲੈਣੇ ਨੇ ਉਹ ਉਹ ਭਿੱਖੀ ਤੋਂ ਮਿਲਦੇ ਨਹੀਂ ਦੱਸਿਆ ਪੁਲਿਸ ਨੂੰ ਭਿੱਖੀ ਤੋਂ ਕੈਪਸੂਲ ਹਾਂਜੀ ਦੱਛਾ ਇਸ਼ਾਰਾ ਕੁਸੀ ਪਹਿਲਾ ਵਾਰ ਦਤ ਕਰੀ ਕੋਈ ਨਾ ਕੋਈ ਨਹੀਂ ਕੀਤੀ ਥੱਲਾ ਤੁਸੀਂ ਤੈਨੂੰ ਹੀ ਕੋ ਹੋਰ ਵੀ ਇਹ ਨਾਲ ਤਿੰਨੇ ਹੈ ਜੀ ਪਸਤਾਵਾ ਹੁਣ ਬੰਦੋਂ ਕਿੰਨੇ ਹਾਂਜੀ ਫੁੱਲ ਪਸਤਾਵਾ ਹੀ ਜਾਨੂੰ ਸਾਨੂੰ ਆਪ ਦਾ ਫੁੱਲ ਪਸਤਾਵਾ ਹੀ ਛੱਡ ਦਿੱਤੀ ਯਾਰ ਜੀ ਮਿਤੀ 4/10/2024 ਨੂੰ ਬਾਅਦ ਦੁਪਹਿਰ ਵਕਤ ਕਰੀਬ 2:30 ਵਜੇ ਦੀ ਇਹ ਗੱਲ ਹੈ ਕਿ 16 ਏਕੜ ਦੇ ਨੇੜੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਕੋਲ ਇੱਕ ਸਾਡੇ ਬਰਨਾਲਾ ਦੇ ਐਲਬੀਐਸ ਹਾਰਿਆ ਕਾਲਜ ਦੀ ਵਿਦਿਆਰਥਣ ਸੀ ਕੁੜੀ ਅਰਸ਼ਦੀਪ ਕੌਰ ਵਾਸੀ ਧਨੋਲਾ ਇਹ ਆਪਣੀ ਕਾਲਜ ਦੀ ਪੜ੍ਹਾਈ ਤੋਂ ਬਾਅਦ ਬੱਸ ਸਟੈਂਡ ਨੂੰ ਵਾਪਸ ਜਾ ਰਹੀ ਸੀ ਤੇ ਦੋ ਅਣਪਛਾਤੇ ਲਟੇਰੇ ਜੋ ਮੋਟਰਸਾਈਕਲ ਦੇ ਉੱਤੇ ਸਵਾਰ ਸੀ ਉਹਨਾਂ ਨੇ ਇਹਦਾ ਜਿਹੜਾ ਹੈਂਡ ਬੈਗ ਹੈ ਉਹ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹਨਾਂ ਨੇ ਉਹ ਸਨੇਚ ਕੀਤਾ ਤੇ ਇਹਨੇ ਉਹ ਆਪਣਾ ਬੈਗ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਕਿ ਜਿਹੜੀ ਕੁੜੀ ਸੀ ਅਰਸ਼ਦੀਪ ਕੌਰ ਇਹ ਬਹੁਤ ਹੀ ਜ਼ੋਰ ਦੀ ਧਰਤੀ ਦੇ ਉੱਤੇ ਡਿੱਗੀ ਤੇ ਇਹਦੇ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਤੇ ਜਿਹੜੇ ਉਹ ਅਣਪਛਾਤੇ ਲਟੇਰੇ ਸੀ ਉਹ ਇਹਦਾ ਬੈਗ ਜਿਹੜਾ ਖੋ ਕੇ ਉੱਥੋਂ ਫਰਾਰ ਹੋ ਗਏ ਸੀ ਜਿਹਦੇ ਵਿੱਚ ਇਹਦੀ ਕੁਝ ਨਕਦੀ ਤੇ ਡਾਕੂਮੈਂਟਸ ਵਗੈਰਾ ਹੈਗੇ ਸੀ ਇਹ ਬਹੁਤ ਹੀ ਜਿਹੜਾ ਇੱਕ سنگੀਨ ਜੁਰਮ ਸੀਗਾ ਤੇ ਵੀਡੀਓ ਦੇਖ ਕੇ ਵੀ ਜਿਹੜਾ ਇਹ ਬੜੇ ਹੀ ਬੁਰੇ ਤਰੀਕੇ ਦੇ ਨਾਲ ਬੜੇ ਬਰਬਰਤਾ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਇਸ ਜਿਹੜਾ ਵਕੂਏ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਸਾਡੇ ਪਟਿਆਲਾ ਰੇਂਜ ਦੇ ਡੀਆਈਜੀ ਸਰਦਾਰ ਮਨਦੀਪ ਸਿੰਘ ਸਿੱਧੂ ਆਈਪੀਐਸ ਤੇ ਸਾਡੇ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਮੱਲਿਕ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਮੁਕੱਦਮਾ ਨੰਬਰ 440 ਮਿਤੀ 5 10 2024 ਅਧੀਨ ਧਾਰਾ 304 ਤੇ 115 ਬੀ ਐਨ ਐਸ ਜਿਹੜਾ ਅਣਪਛਾਤੇ ਵਿਅਕਤੀਆਂ ਤੇ ਥਾਣਾ ਸਿਟੀ ਬਰਨਾਲਾ ਚ ਦਰਜ ਕਰਤਾ ਗਿਆ ਸੀਗਾ ਜੇ ਮਾਨਯੋਗ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਸੀ ਜਿਦੇ ਵਿੱਚ ਸਾਡੇ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ ਸਾਡੇ ਐਸ ਐਚਓ ਸਿਟੀ 1 ਇੰਸਪੈਕਟਰ ਲਖਵਿੰਦਰ ਸਿੰਘ ਤੇ ਸਾਡੇ ਚੌਂਕੀ ਬੱਸ ਸਟੈਂਡ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ ਤੇ ਨਾਲ ਇਹਨਾਂ ਦੇ ਸਾਈਬਰ ਸੈੱਲ ਦੀਆਂ ਟੀਮਾਂ ਲਗਾ ਕੇ ਜਿਹੜਾ ਵੱਖ-ਵੱਖ ਟੀਮਾਂ ਦੁਆਰਾ ਇਹਦੀ ਜਾਂਚ ਸ਼ੁਰੂ ਕੀਤੀ ਗਈ ਤੇ ਸੀਸੀਟੀਵੀ ਕੈਮਰਾਜ਼ ਦੇ ਰਾਹੀਂ ਤੇ ਹੋਰ ਜਿਹੜੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਰਾਹੀਂ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਗਿਆ ਤੇ ਵਿਦਨ 24 ਘੰਟੇ ਐਫਆਈਆਰ ਦਰਜ ਹੋਣ ਦੇ ਜਿਹੜੇ ਦੋਸ਼ੀ ਨੇ ਆਇਡੈਂਟੀਫਾਈ ਕਰ ਲਏਗੇ ਨੇ ਜਿਨ੍ਹਾਂ ਦੇ ਵਿੱਚ ਸਹਿਜਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਇਹ ਦੋਨੋਂ ਵਾਸੀ ਭੈਣੀ ਫੱਤਾ ਦੇ ਨੇ ਇਹਨਾਂ ਨੂੰ ਜਿਹੜਾ ਮਕਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਇਹ ਦੋਨੋਂ ਦੋਸ਼ੀ ਹੀ ਸੀ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਨੂੰ ਜਦੋਂ ਆਪਾਂ ਨੇ ਨਾਮਜ਼ਦ ਕੀਤਾ ਹੈਗਾ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਹੈ ਇਹਨੂੰ ਇਤਲਾਹ ਮਿਲ ਕੇ ਦੁਬਾਰਾ ਫੇਰ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਜਿਹੜਾ ਤਾਕ ਵਿੱਚ ਨੇ ਤੇ ਮੋਗਾ ਫਲਾਈਓਵਰ ਦੇ ਨੇੜੇ ਇਹ ਘੁੰਮਰੇ ਨੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਦਾ ਪੇछा ਕੀਤਾ ਤੇ ਇਹਨਾਂ ਨੇ ਮੋਟਰਸਾਈਕਲ ਭਜਾਇਆ ਕਾਫੀ ਜਿਹੜਾ ਜ਼ਿਆਦਾ ਸਪੀਡ ਦੇ ਵਿੱਚ ਇਹਨਾਂ ਦਾ ਮੋਟਰਸਾਈਕਲ ਬੇਕਾਬੂ ਹੋਣ ਨਾਲ ਉੱਥੇ ਇਹ ਮੌਕੇ ਤੇ ਡਿਗੇ ਨੇ ਤੇ ਕੁਛ ਇਹਨਾਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਫਰਦਰ ਪੁੱਛਗਿੱਛ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਸਹਿਜਪ੍ਰੀਤ ਸੀ ਇਹਦਾ ਬ੍ਰਦਰ ਹੈ ਇੱਕ ਮਹਿਕਪ੍ਰੀਤ ਸਿੰਘ ਉਹ ਵੀ ਇਹਨਾਂ ਦੇ ਨਾਲ ਇਸ ਵਰਦਾਤ ਦੇ ਵਿੱਚ ਸ਼ਾਮਿਲ ਸੀ ਉਹਦੇ ਵੱਲੋਂ ਪਹਿਲਾਂ ਰੈਕੀ ਕੀਤੀ ਗਈ ਸੀ ਇਹ ਤਿੰਨੇ ਇਕੱਠੇ ਪਿੰਡ ਤੋਂ ਮੋਟਰਸਾਈਕਲ ਤੇ ਆਏ ਸੀ ਜਿਹੜਾ ਜਿਹੜਾ ਮਹਿਕਪ੍ਰੀਤ ਸੀ ਉਹ ਇੱਥੇ ਮੂਰੇ ਪਹਿਲਾਂ ਰਸਤੇ ਨੂੰ ਦੇਖਦਾ ਸੀ ਸਾਰੇ ਏਰੀਏ ਨੂੰ ਤੇ ਜਿਹੜੇ ਵਲਨਰੇਬਲ ਵਿਕਟਿਮਸ ਨੇ ਜਿਨ੍ਹਾਂ ਤੋਂ ਲੱਗਦਾ ਕਿ ਆਪਾਂ ਆਸਾਨੀ ਦੇ ਨਾਲ ਕੋਈ ਖੋਹ ਵਗੈਰਾ ਕਰ ਸਕਦੇ ਆ ਉਹ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਫੋਨ ਤੇ ਦੱਸਦਾ ਸੀ ਤੇ ਫਿਰ ਉਹ ਜਿਹੜੇ ਗੁਰਪ੍ਰੀਤ ਤੇ ਸਹਿਜਪ੍ਰੀਤ ਦੋਨਾਂ ਨੇ ਫਿਰ ਇਹ ਘਟਨਾ ਨੂੰ ਅੰਜਾਮ ਦਿੱਤਾ ਤੇ ਇਹ ਜਿਹੜਾ ਮਹਿਕਪ੍ਰੀਤ ਆ ਜਿਹਨੇ ਰੈਕੀ ਕੀਤੀ ਸੀ ਇਹਨੂੰ ਵੀ ਜਿਹੜਾ ਨਾਮਜ਼ਦ ਕਰਕੇ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਦੋਸ਼ੀਆਂ ਨੇ ਜਿਹੜਾ ਇਹਦੇ ਵਿੱਚ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ ਸੀ ਸਿਲਵਰ ਕਲਰ ਦਾ ਸਪਲੈਂਡਰ ਨੰਬਰ ਪੀਵੀ 10 ਜੀਐਕਸ 0110 ਇਹ 0120 ਇਹ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਤੇ ਹੁਣ ਦੋਸ਼ੀਆਂ ਨੂੰ ਮਾਣਜੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਲਿਆ ਜਾਏਗਾ ਜੀ ਤੇ ਤਫ਼ਤੀਸ਼ ਚਾਰੀ ਹੈ ਸਰ ਪਹਿਲਾਂ ਵੀ ਇਹਨਾਂ ਦੇ ਐਸੇ ਵਾਰਦਾਤਾਂ ਕੀਤੀਆਂ ਇਸ ਤਰ੍ਹਾਂ ਦੀ ਜੋ ਹੁਣ ਤੱਕ ਦੀ ਪੁਛਗਿੱਛ ਸਾਹਮਣੇ ਆਇਆ ਕਿ ਇੱਥੇ ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਅੰਜਾਮ ਦਿੰਦੇ ਰਹੇ ਹਾਲਾਂਕਿ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਇਹਨਾਂ ਦੇ ਪਹਿਲਾਂ ਐਫ ਆਈ ਆਰ ਨਹੀਂ ਦਰਜ ਹੈਗੀ ਇਹ ਪਹਿਲੀ ਵਾਰ ਹੀ ਪੁਲਿਸ ਦੇ ਦੁਆਰਾ ਪੜੇ ਗਏ ਨੇ ਚਲੋ ਇਹ ਨਸ਼ੀ ਵਸਤੀ ਕਰਦੇ ਸੀ ਜਿੱਥੇ ਇੱਕ ਇਹਨਾਂ ਚੋਰੀ ਦੇ ਹਥਿਆਰ ਫੋਨ ਟੁਕੋਦੀ ਪੁਣੜੀ ਆ ਰਹੀ ਸੀ ਨੀ ਮੋੜਲੇ ਤੌਰ ਤੇ ਜੋ ਸਾਹਮਣੇ ਆਇਆ ਕਿ ਛੋਟੇ ਮੋਟੇ ਨਸ਼ੇ ਜਿਵੇਂ ਕਿ ਸਿਗਨੇਚਰ ਕੈਪਸੂਲ ਵਗੈਰਾ ਇਹ ਲੈਣ ਦੇ ਆਦੀ ਨੇ ਤੇ ਜਿਹੜਾ ਉਹ ਨਸ਼ੇ ਦੇ ਖਰਚੇ ਨੂੰ ਪੂਰਾ ਕਰ ਲਈਏ ਇਹੋ ਜੀਆਂ ਵਰਦਾ ਤੁਹਾਨੂੰ ਅੰਜਾਮ ਦੇ ਦੇ। ਉਹ ਸੀਰੀਜ਼ ਜਿਆਦਾ ਸਟੂਡੈਂਟਸ ਨੂੰ ਲੱਗਦੇ ਨਹੀਂ ਮੈਨ ਉਥੇ ਵੀ ਸ਼ਕਤੀ ਰੱਖੀ ਹੋਊਗੀ ਅੱਗੇ ਨੂੰ। ਹਾਂਜੀ ਬਿਲਕੁਲ ਸਾਡੇ ਜੋ ਡੀਜੀਪੀ ਸਾਹਿਬ ਪੰਜਾਬ ਦੁਆਰਾ ਜੋ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਹੋਈਆਂ ਨੇ ਕਿ ਜਿੰਨੇ ਵੀ ਸਨੇਚਿੰਗ ਜਿੱਥੇ-ਜਿੱਥੇ ਹੁੰਦੀ ਹੈ ਸਨੇਚਿੰਗ ਹੌਟਸਪੌਟਸ ਬਣਾਏ ਗਏ ਨੇ। ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਵੀ ਜਿੱਥੇ-ਜਿੱਥੇ ਆਪਣੇ ਪਹਿਲਾਂ ਐਫ ਆਈ ਆਰ ਦਰਜ ਨੇ ਸਨੇਚਿੰਗ ਹੌਟਸਪੌਟ ਬਣਾ ਕੇ ਇੱਕ ਤਾਂ ਉੱਥੇ ਆਪਾਂ ਸੀਸੀਟੀਵੀਜ਼ ਦੀ ਇੰਸਟਾਲੇਸ਼ਨ ਕਰ ਰਹੇ ਆਂ ਤੇ ਦੂਜਾ ਉੱਥੇ ਨਾਕਾਬੰਦੀ ਤੇ ਪੈਟਰੋਲਿੰਗ ਨੂੰ ਵੀ ਵਧਾਇਆ ਜਾ ਰਿਹਾ ਤਾਂ ਜੋ ਜਿਹੜੀਆਂ ਸਨੇਚਿੰਗ ਤੇ ਹੋਰ ਥੈਫਟ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ ਮੋਟਰਸਾਈਕਲ ਇਹਨਾਂ ਦੀ ਨਾਮ ਐ ਸਰ ਇਹ ਜਿਹੜਾ ਮੋਟਰਸਾਈਕਲ ਹੈ ਜੀ ਇਹ ਇਹਨਾਂ ਦੇ ਸਹਿਜਪ੍ਰੀਤ ਦੇ ਫਾਦਰ ਭੋਲਾ ਸਿੰਘ ਦੁਆਰਾ ਖਰੀਦਿਆ ਗਿਆ ਸੀ ਸੈਕੰਡ ਹੈਂਡ ਮੋਟਰਸਾਈਕਲ ਸੀ ਜਿਹੜੇ ਇਸ ਤਰ੍ਹਾਂ ਦੇ ਕੋਈ ਹੋਰ ਇਸ ਤਰ੍ਹਾਂ ਮਰਜ਼ੀ ਵਾਰਦਾਤਾ ਕਰਦੇ ਹੋਣਾਂ ਵਾਸਤੇ ਵੀ ਸਭ ਜਿਹੜੇ ਇਹੋ ਜਿਹੇ ਵਾਰਦਾਤਾ ਕਰਦੇ ਨੇ ਉਹਨਾਂ ਨੂੰ ਅਸੀਂ ਇੱਕ ਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਬਰਨਾਲਾ ਜ਼ਿਲ੍ਹੇ ਦੇ ਵਿੱਚ ਜੇਕਰ ਤੁਸੀਂ ਕੋਈ ਹੀਨਰਸ ਕ੍ਰਾਈਮ ਨੂੰ ਅੰਜਾਮ ਦਿਓਗੇ ਤਾਂ ਦੁਨੀਆ ਦੇ ਉੱਤੇ ਕੋਈ ਵੀ ਇਹੋ ਜਿਹੀ ਜਗ੍ਹਾ ਨਹੀਂ ਹੈ ਜਿੱਥੇ ਸਾਡਾ ਬਰਨਾਲਾ ਪੁਲਿਸ ਦੇ ਹੱਥ ਤੋਂ ਦੇਰਕ ਨਹੀਂ ਪਹੁੰਚਣਗੇ ਤੇ ਤੁਹਾਨੂੰ ਜਿਹੜਾ ਇਹਦੀ ਸਜ਼ਾ ਭੁਗਤਣੀ ਪਏਗੀ